ਮਰਨ ਲਿਖਾਏ ਮੰਡਲ ਮੈਂ ਆਏ। ਜਨਮ ਤੇ ਮੌਤ ਸਾਡੇ ਹੱਥ 'ਚ ਨਹੀਂ ਹੈਗਾ, ਸੱਚੇ ਪਾਤਸ਼ਾਹ ਆਖਦੇ ਕਿ ਅਕਾਲ ਪੁਰਖ ਦੇ ਹੱਥ ਦੇ ਵਿੱਚ ਆ। ਬਾਪ ਬਾਪ ਹੀ ਹੁੰਦਾ, ਬਾਪ ਦੀ ਥਾਂ ਦੁਨੀਆ ਦੇ ਵਿੱਚ ਕੋਈ ਦੂਜਾ ਨਹੀਂ ਲੈ ਸਕਦਾ। ਉਹ ਗੁਰਮਤਿ ਨੂੰ ਪੂਰੇ ਪ੍ਰਣਾਏ ਹੋਏ ਨੇ, ਪਰ ਫਿਰ ਵੀ ਉਹ ਇੱਕ ਪੁੱਤਰ ਵੀ ਨੇ, ਇਸ ਕਰਕੇ ਦੁੱਖ ਤੇ ਹੁੰਦਾ ਹੀ ਆ। ਪਰ ਗੁਰਮਤਿ ਨੂੰ ਪ੍ਰਣਾਏ ਹੋਣ ਕਰਕੇ ਉਹਨਾਂ ਨੇ ਬਹੁਤ ਨਾਮ ਬਾਣੀ ਦਾ ਅਭਿਆਸ ਕਰਦਿਆਂ ਆਪਣੇ ਪਿਤਾ ਜੀ ਦਾ ਅੰਤਿਮ ਸੰਸਕਾਰ ਕੀਤਾ। ਜਿਸ ਰੂਹ ਦੇ ਘਰ ਦੇ ਵਿੱਚੋਂ ਜਿੱਥੇ ਗਿਆਨੀ ਪਿੰਦਰਪਾਲ ਸਿੰਘ ਜੀ ਵਰਗੇ ਵਿਦਵਾਨ ਸੱਜਣ ਗੁਰਮੁਖ ਪਿਆਰੇ ਹੋਣ, ਦੂਜੇ ਪਾਸੇ ਭਾਈ ਅਮੀਰ ਸਿੰਘ ਉਸੇ ਟੱਬਰ ਦੇ ਵਿੱਚੋਂ, ਤੋਂ ਇਹੋ ਜਿਹੀ ਰੂਹ ਜਿਹੜੀ ਆ ਉਹ ਭਾਗਾਂ ਵਾਲੀ ਆਪਾਂ ਕਹਿ ਸਕਦੇ ਹਾਂ। ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉਹ ਇਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਮੁੱਚੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ ਕਿ ਜਿਹੜਾ ਵੀ ਸੰਸਾਰ ਦੇ ਉੱਤੇ ਆਇਆ ਉਸ ਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਚਲੇ ਜਾਣਾ। ਮਰਨ ਲਿਖਾਏ ਮੰਡਲ ਮੈਂ ਆਏ। ਜਨਮ ਤੇ ਮੌਤ ਸਾਡੇ ਹੱਥ 'ਚ ਨਹੀਂ ਹੈਗਾ, ਸੱਚੇ ਪਾਤਸ਼ਾਹ ਆਖਦੇ ਕਿ ਅਕਾਲ ਪੁਰਖ ਦੇ ਹੱਥ ਦੇ ਵਿੱਚ ਆ। ਸਰਦਾਰ ਹਰਦਿਆਲ ਸਿੰਘ ਜੀ ਜਿਹੜੇ ਕਿ ਪੰਥ ਪ੍ਰਸਿੱਧ ਕਥਾਵਾਚਕ ਗਿਆਨੀ ਪਿੰਦਰਪਾਲ ਸਿੰਘ ਜੀ ਭਾਈ ਸਾਹਿਬ, ਉਹਨਾਂ ਦੇ ਅੱਜ ਚਲਾਣੇ ਤੇ ਆਪਾਂ ਇੱਥੇ ਆਏ ਆ। ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਉਹ ਪਰਿਵਾਰ ਨੂੰ ਤੇ ਹੈ ਹੀ ਆ, ਹਰ ਉਸ ਨੇਕ ਰੂਹ ਨੂੰ ਆ ਜਿਨ੍ਹਾਂ ਦੇ ਲਈ ਭਾਈ ਸਾਹਿਬ ਆਪਣੇ ਕੰਮ ਕਾਰਜ ਕਰਦੇ ਨੇ ਜਾਂ ਫਿਰ ਇਹ ਸਰਦਾਰ ਸਾਹਿਬ ਕਰਦੇ। ਬਾਪ ਬਾਪ ਹੀ ਹੁੰਦਾ, ਬਾਪ ਦੀ ਥਾਂ ਦੁਨੀਆ ਦੇ ਵਿੱਚ ਕੋਈ ਦੂਜਾ ਨਹੀਂ ਲੈ ਸਕਦਾ। ਔਰ ਮੈਂ ਸਮਝਦਾ ਵਾਂ ਕਿ ਭਾਵੇਂ ਕਿ ਸਾਡੇ ਗਿਆਨੀ ਜੀ ਜਿਹੜੇ ਨੇ ਭਾਈ ਸਾਹਿਬ ਜੀ, ਉਹ ਗੁਰਮਤਿ ਨੂੰ ਪੂਰੇ ਪ੍ਰਣਾਏ ਹੋਏ ਨੇ, ਪਰ ਫਿਰ ਵੀ ਉਹ ਇੱਕ ਪੁੱਤਰ ਵੀ ਨੇ, ਇਸ ਕਰਕੇ ਦੁੱਖ ਤੇ ਹੁੰਦਾ ਹੀ ਆ। ਪਰ ਗੁਰਮਤਿ ਨੂੰ ਪ੍ਰਣਾਏ ਹੋਣ ਕਰਕੇ ਉਹਨਾਂ ਨੇ ਬਹੁਤ ਨਾਮ ਬਾਣੀ ਦਾ ਅਭਿਆਸ ਕਰਦਿਆਂ ਆਪਣੇ ਪਿਤਾ ਜੀ ਦਾ ਅੰਤਿਮ ਸੰਸਕਾਰ ਕੀਤਾ। ਮੈਂ ਸਰਦਾਰ ਹਰਦਿਆਲ ਸਿੰਘ ਜੀ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਉਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਔਰ ਪਿੱਛੇ ਜੋ ਪਰਿਵਾਰ ਆ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਰਦਾਰ ਹਰਦਿਆਲ ਸਿੰਘ ਜੀ ਇਸ ਸੰਸਾਰ ਤੋਂ ਇੱਕ ਮਾਣ ਖੱਟ ਕੇ ਗਏ ਕਿ ਉਹਨਾਂ ਦੇ ਜਿਹੜੇ ਪੁੱਤਰ ਨੇ ਗਿਆਨੀ ਪਿੰਦਰਪਾਲ ਸਿੰਘ ਜੀ ਭਾਈ ਸਾਹਿਬ, ਉਹਨਾਂ ਨੇ Gurbani ਦੀ ਵਿਆਖਿਆ ਦਾ ਪ੍ਰਵਾਹ ਪੂਰੇ ਸੰਸਾਰ ਦੇ ਵਿੱਚ ਚਲਾਇਆ ਔਰ ਲੋਕਾਈ ਨੂੰ ਗੁਰੂ ਸਾਹਿਬ ਦੀ ਬਾਣੀ ਦੇ ਨਾਲ, ਸਿੱਖ ਇਤਿਹਾਸ ਅਤੇ ਅਕਾਲ ਪੁਰਖ ਦੇ ਨਾਲ ਜੋੜਿਆ। ਫਿਰ ਭਾਈ ਅਮੀਰ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹ ਵੀ ਕਿਉਂਕਿ ਇੱਕੋ ਹੀ ਇਹ ਪਰਿਵਾਰ ਆ, ਉਹਨਾਂ ਨੇ ਵੀ ਸੰਗੀਤ ਦੇ ਵਿੱਚ ਚੰਗਾ ਨਾਮਣਾ ਖੱਟਿਆ, ਗੁਰਮਤਿ ਸੰਗੀਤ ਦੇ ਵਿੱਚ। ਤੋ ਇਹੋ ਜਿਹੀ ਰੂਹ, ਜਿਸ ਰੂਹ ਦੇ ਘਰ ਦੇ ਵਿੱਚੋਂ ਜਿੱਥੇ ਗਿਆਨੀ ਪਿੰਦਰਪਾਲ ਸਿੰਘ ਜੀ ਵਰਗੇ ਵਿਦਵਾਨ ਸੱਜਣ ਗੁਰਮੁਖ ਪਿਆਰੇ ਹੋਣ, ਦੂਜੇ ਪਾਸੇ ਭਾਈ ਅਮੀਰ ਸਿੰਘ ਉਸੇ ਟੱਬਰ ਦੇ ਵਿੱਚੋਂ, ਤੋ ਇਹੋ ਜਿਹੀ ਰੂਹ ਜਿਹੜੀ ਆ ਉਹ ਭਾਗਾਂ ਵਾਲੀ ਆਪਾਂ ਕਹਿ ਸਕਦੇ ਹਾਂ। ਅੱਜ ਉਹ ਆਪਣੇ ਜੀਵਨ ਦੀ ਯਾਤਰਾ ਨੂੰ ਸਫਲ ਕਰਦੇ ਹੋਏ ਇਸ ਦੁਨੀ ਸੁਹਾਵੇ ਬਾਗ ਦੇ ਵਿੱਚੋਂ ਕੂਚ ਕਰ ਗਏ ਨੇ। ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉਹ ਇਸ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਮੁੱਚੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਸਾਰੇ ਹੀ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ, ਪਰ ਨਾਲ ਹੀ ਸਾਨੂੰ ਸਾਡੇ ਗੁਰੂ ਸਾਹਿਬ ਜੀ ਦਾ ਉਪਦੇਸ਼ ਜਿਹੜਾ ਹੈਗਾ ਵਾ ਉਹ ਚੇਤੇ ਆ ਕਿ ਜਿਹੜਾ ਵੀ ਆਇਆ ਉਹਨੇ ਚਲੇ ਜਾਣਾ। ਹਾਂ, ਘਰ ਘਰ ਇਹੋ ਪਹੁੰਚਾ ਸਦੜੇ ਨਿਤ ਭਵਨ। ਸੱਦੇ ਹਰ ਥਾਂ ਦੇ ਉੱਤੇ ਹੀ ਨੇ, ਪਰ ਨਾਲ ਹੀ ਗੁਰੂ ਨੇ ਆਖਿਆ ਸੱਦਣ ਹਾਰਾ ਸਿਮਰਿਆ ਨਾਨਕ ਸੇ ਦੇ ਅਵਨ। ਸਾਨੂੰ ਸਾਰਿਆਂ ਨੂੰ ਉਸ ਵਾਹਿਗੁਰੂ ਨੂੰ ਚੇਤੇ ਕਰਨਾ ਚਾਹੀਦਾ ਜਿਹੜਾ ਸੱਦੇ ਭੇਜਦਾ। ਇਹ ਸਾਡੇ ਸਾਰਿਆਂ ਲਈ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਗੁਰਸਿੱਖੀ ਵਾਲਾ ਜੀਵਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ।